ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪੁਰਾਣੇ ਜ਼ਮਾਨੇ ਤੇ ਅੱਜ ਦੇ ਜ਼ਮਾਨੇ ਕੀ ਫਰਕ ਆ?
ਪੁਰਾਣੇ ਜ਼ਮਾਨੇ ਤੇ ਅੱਜ ਦੇ ਜ਼ਮਾਨੇ ਦਾ ਫਰਕ, ਪੁੱਤ, ਗੱਲ ਇਉਂ ਆ ਵੀ ਹੁਣ ਜ਼ਮਾਨਾ ਹੈਗਾ ਪੜ੍ਹੇ ਲਿਖਿਆਂ ਦਾ।
ਠੀਕ ਆ।
ਠੀਕ ਹੈ ਨਾ?
ਠੀਕ ਆ।
ਪੜ੍ਹ ਲਿਖ ਕੇ ਵੀ ਬੰਦਾ ਕਈ ਵਾਰੀ ਓਨਾ ਸਿਆਣਾ ਨਹੀਂ ਹੋ ਸਕਦਾ ਜਿੰਨਾ ਅਨਪੜ੍ਹ ਕਈ ਵਾਰੀ ਸਿਆਣਾ ਹੋ ਸਕਦਾ।
ਠੀਕ ਆ।
ਠੀਕ ਹੈ। ਪੁਰਾਣੇ ਜ਼ਮਾਨੇ ਦੇ ਵਿੱਚ ਨਾ ਇੱਕ ਜੱਟ ਹਲ ਵਾਹੀ ਜਾਂਦਾ।
ਠੀਕ ਆ।
ਉਹਦੇ ਕੋਲ ਇੱਕ ਪੰਡਤ ਆ ਗਿਆ, ਵਿਦਵਾਨ ਪੰਡਤ।
ਠੀਕ ਆ।
ਤੇ ਜਦੋਂ ਜੱਟ ਨੂੰ ਕਹਿਣ ਲੱਗਿਆ, ਕਹਿੰਦਾ, "ਭਗਤਾ, ਮੈਂ ਪ੍ਰਸ਼ਾਦਾ ਛਕਣਾ।"
ਠੀਕ ਆ।
ਜੱਟ ਕਹਿੰਦਾ, "ਬਾਬਾ, ਮੇਰੇ ਨਾ ਦੋ ਕੁ ਸਿਆੜ ਰਹਿੰਦੇ ਆ ਵਾਹੁਣ ਵਾਲੀ, ਪੈਲੀ ਥੋੜ੍ਹੀ ਜਿਹੀ ਰਹਿ ਗਈ, ਤੇ ਤੂੰ 2 ਕੁ ਮਿੰਟ ਆਰਾਮ ਕਰ, ਮੇਰੀ ਪੰਜਾਲੀ ਦੇ ਨਾਲ ਪ੍ਰਸ਼ਾਦੇ ਬੰਨ੍ਹੇ ਹੋਏ ਆ।
ਠੀਕ ਆ।
ਚਾਰ ਪ੍ਰਸ਼ਾਦੇ ਆ, ਦੋ ਤੂੰ ਛਕ ਲਈਂ, ਦੋ ਮੈਂ ਛਕ ਲੂੰ।
ਠੀਕ।
ਬਾਬਾ ਬਹਿ ਗਿਆ ਪੰਡਤ ਉੱਥੇ। ਜੱਟ ਨੇ ਜਦੋਂ ਵਾਹ ਕੇ ਬਲਦ ਛੱਡ ਤੇ, ਪੰਜਾਲੀ ਨਾਲੋਂ ਖੋਲ੍ਹੀਆਂ, ਪ੍ਰਸ਼ਾਦੇ ਖੋਲ੍ਹੇ ਤੇ ਉਹਨੇ ਦੋ ਪ੍ਰਸ਼ਾਦੇ ਪੰਡਤ ਨੂੰ ਛਕਾ ਤੇ ਦੋ ਆਪ ਛਕ ਲਏ।
ਠੀਕ ਆ।
ਜੱਟ ਕਹਿੰਦਾ, "ਬਾਬਾ, ਕਿੱਥੋਂ ਆਇਆ?" ਪੰਡਤ ਕਹਿੰਦਾ, "ਭਗਤਾ, ਵਿਦਵਾਨ ਆ ਮੈਂ, ਵਿੱਦਿਆ ਪ੍ਰਾਪਤ ਕਰਕੇ ਆਇਆ ਕਾਂਸ਼ੀ ਤੋਂ।"
ਠੀਕ।
ਜੱਟ ਕਹਿੰਦਾ, "ਵਿੱਦਿਆ ਨੂੰ ਕੀ ਕਰੇਂਗਾ?"
ਠੀਕ ਆ।
ਉਹ ਕਹਿੰਦਾ, "ਮੈਂ ਗਿਆਨ ਵੰਡੂੰ ਲੋਕਾਂ ਨੂੰ, ਲੋਕ ਮੇਰੇ ਮਗਰ ਲੱਗਣਗੇ।"
ਠੀਕ ਆ।
ਤੇ ਉਹ ਕਹਿੰਦਾ, "ਫਿਰ ਬਾਬਾ, ਜੇ ਤੂੰ ਲੋਕਾਂ ਨੂੰ ਗਿਆਨ ਵੰਡਣ ਤੋਂ ਪਹਿਲਾਂ ਮੇਰੇ ਇੱਕ ਸਵਾਲ ਦਾ ਜਵਾਬ ਦੇ ਦੇ।"
ਠੀਕ ਆ।
ਉਹ ਪੰਡਤ ਕਹਿੰਦਾ, "ਇਹ ਪੁੱਛ ਭਗਤਾ।" ਉਹ ਕਹਿੰਦਾ ਵੀ ਮੈਨੂੰ ਐਂ ਦੱਸ ਬਾਬਾ, ਪਾਪ ਦਾ ਬਾਪ ਕੌਣ ਹੈ?
ਠੀਕ ਆ।
ਪਾਪ ਦਾ ਬਾਪ ਕੌਣ ਹੈ? ਪੰਡਤ ਚੁੱਪ। ਲੈ ਹੁਣ ਦੋਸਤੋ, ਦਰਸ਼ਕੋ, ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡੀ ਅਗਲੀ ਪੋਸਟ ਆਉਣ ਤੋਂ ਪਹਿਲਾਂ ਪਹਿਲਾਂ ਤੁਸੀਂ ਸਾਨੂੰ ਇਹ ਦੱਸਣਾ ਹੈ ਕਿ ਪਾਪ ਦਾ ਬਾਪ ਕੌਣ ਹੈ। ਤਿੰਨ ਅੱਖਰਾਂ 'ਚ ਜਵਾਬ ਹੈ। ਜਿਹੜੇ ਪਹਿਲੇ ਦੋ ਅੱਖਰ ਹੈ, ਉਹ ਸੇਮ ਆ ਦੋਨੇ। ਪਹਿਲੇ ਅੱਖਰ ਨੂੰ ਕੰਨਾ ਲੱਗਦਾ ਹੈ, ਜਿਹੜਾ ਤੀਸਰਾ ਅੱਖਰ ਹੈ, ਉਹ ਵੱਖਰਾ ਹੈ। ਤੁਹਾਨੂੰ ਹਿੰਟ ਦੇਤਾ ਵੀ ਪਾਪ ਦਾ ਬਾਪ ਕੌਣ ਹੈ। ਸਾਡੀ ਅਗਲੀ ਪੋਸਟ ਤੋਂ ਪਹਿਲਾਂ ਪਹਿਲਾਂ ਕਮੈਂਟਾਂ ਦੇ ਵਿੱਚ ਜਵਾਬ ਦਿਓ, ਉਸ ਦਿਨ ਅਸੀਂ ਤੁਹਾਨੂੰ ਇਸ ਗੱਲ ਦਾ ਜਵਾਬ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।